ਸਬਸਕ੍ਰਾਈਬ ਕਰੋ ਸਾਡਾ ਇਹ ਚੈਨਲ ਤੇ ਬੈਲ ਆਈਕਨ ਤੇ ਕਲਿੱਕ ਕਰਕੇ ਪਾਓ ਕਬੱਡੀ ਦੀ ਲੇਟੈਸਟ ਵੀਡੀਓ ਸਭ ਤੋਂ ਪਹਿਲਾਂ।
ਮਿਲਦਾ ਰਹੂ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਜਿਹੜੇ ਖਿਡਾਰੀ ਤੁਹਾਡੇ ਲਈ ਬਾਇਓਗ੍ਰਾਫੀ ਲੈ ਕੇ ਆਏ ਹਾਂ, ਉਸ ਦਾ ਨਾਮ ਹੈ ਮੱਖਣ ਮੱਖੀ। ਮੱਖਣ ਮੱਖੀ ਦਾ ਜਨਮ 7 ਅਕਤੂਬਰ 1990 ਨੂੰ ਪਿਤਾ ਬਿਕਰਮਜੀਤ ਸਿੰਘ ਦੇ ਘਰ ਮਾਤਾ ਸਰਬਜੀਤ ਕੌਰ ਦੀ ਕੁੱਖੋਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਮੱਖੀ ਕਲਾਂ ਵਿਖੇ ਹੋਇਆ। ਮੱਖਣ ਮੱਖੀ ਦਾ ਪੂਰਾ ਨਾਮ ਜਗਮੋਹਨ ਸਿੰਘ ਹੈ। ਜੇ ਗੱਲ ਕਰੀਏ ਮੱਖਣ ਮੱਖੀ ਦੇ ਕਬੱਡੀ ਦੇ ਸਫ਼ਰ ਦੀ, ਤਾਂ ਮੱਖਣ ਮੱਖੀ ਨੇ ਆਪਣੀ ਕਬੱਡੀ ਦਾ ਪਹਿਲਾ ਕਬੱਡੀ ਓਪਨ ਦਾ ਮੈਚ 10 ਮਾਰਚ 2010 ਨੂੰ ਘਰਿਆਲੇ ਟੂਰਨਾਮੈਂਟ 'ਤੇ ਖੇਡਿਆ। ਫਿਰ ਕਬੱਡੀ ਕਲੱਬਾਂ ਵਿੱਚ ਪਹਿਲਾ ਮੈਚ 2010 ਵਿੱਚ ਅੰਬੀ ਕਲੱਬ ਹਠੂਰ ਦੀ ਟੀਮ ਵੱਲੋਂ ਖੇਡਿਆ ਅਤੇ ਕਬੱਡੀ ਓਪਨ ਵਿੱਚ ਪਹਿਲਾ ਮੋਟਰਸਾਈਕਲ 19 ਦਸੰਬਰ 2014 ਨੂੰ ਜਿੱਤਿਆ ਰਾਣੀ ਬਲਾਹ ਦੇ ਟੂਰਨਾਮੈਂਟ 'ਤੇ। ਇਸ ਤੋਂ ਬਾਅਦ ਮੱਖਣ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਕੈਨੇਡਾ ਵਰਲਡ ਕੱਪ ਵਿੱਚ ਵੀ ਸਿਰਾ ਕਰਵਾਇਆ ਅਤੇ ਫਿਰ 2011 2012 ਸਾਲ ਵਿੱਚ ਇੰਡੀਆ ਸੀਜ਼ਨ ਦਾ ਬੈਸਟ ਰੇਡਰ ਬਣਿਆ। ਸਾਲ 2014 ਵਿੱਚ ਯੂਕੇ ਸੀਜ਼ਨ ਦਾ ਬੈਸਟ ਰੇਡਰ ਬਣਿਆ। ਵਰਲਡ ਕਬੱਡੀ ਲੀਗ ਸੀਜ਼ਨ 1 ਅਤੇ ਸੀਜ਼ਨ 2 ਵਿੱਚ ਵੀ ਕੈਲੀਫੋਰਨੀਆ ਈਗਲਸ ਦੀ ਟੀਮ ਵੱਲੋਂ ਸਿਰਾ ਖੇਡਿਆ। ਫਿਰ 2016 ਇੰਡੀਆ ਵਰਲਡ ਕੱਪ ਵਿੱਚ ਵੀ ਕਬੱਡੀਆਂ ਪਾ ਕੇ ਲੋਕਾਂ ਦਾ ਚਹੇਤਾ ਬਣਿਆ। ਜੇਕਰ ਗੱਲ ਕਰੀਏ ਮੱਖਣ ਮੱਖੀ ਜਿੱਤੇ ਹੋਏ ਹੁਣ ਤੱਕ ਦੇ ਇਨਾਮਾਂ ਦੀ, ਤਾਂ ਇੱਕ ਸੋਨਾਲੀਕਾ ਟਰੈਕਟਰ, ਦੋ ਨੁਕਰੇ ਘੋੜੇ, 14 ਮੋਟਰਸਾਈਕਲ, ਅਨੇਕਾਂ ਗੋਲਡ ਰਿੰਗਾਂ, ਸੋਨੇ ਦੇ ਕੈਂਠੇ ਅਤੇ ਬੈਸਟ ਰੇਡਰ ਦੀਆਂ ਨਗਦ ਰਾਸ਼ੀ ਕਈ ਵਾਰ ਜਿੱਤ ਚੁੱਕਿਆ ਹੈ। ਮੱਖਣ ਮੱਖੀ ਹੁਣ ਤੱਕ ਕਈ ਵਾਰ ਵਿਦੇਸ਼ਾਂ ਦੀ ਧਰਤੀ 'ਤੇ ਖੇਡ ਚੁੱਕਿਆ ਹੈ। 2011 ਵਿੱਚ ਯੂਕੇ, 2012, 13, 14 ਵਿੱਚ ਕੈਨੇਡਾ ਵਿੱਚ ਲਗਾਤਾਰ ਖੇਡਿਆ। 2015-16 ਵਿੱਚ ਯੂਕੇ ਅਤੇ ਕੈਨੇਡਾ USA 'ਚ ਖੇਡਿਆ। 2017 ਵਿੱਚ ਵੀ ਕੈਨੇਡਾ ਦੀ ਧਰਤੀ 'ਤੇ ਬਹੁਤ ਤਕੜਾ ਖੇਡਿਆ। ਸਭ ਤੋਂ ਪਹਿਲਾਂ ਮੱਖਣ ਮੱਖੀ ਨੇ ਅੰਬੀ ਹਠੂਰ ਵੱਲੋਂ ਖੇਡਣਾ ਸ਼ੁਰੂ ਕੀਤਾ ਸੀ ਅਤੇ 4 ਸਾਲ ਇਸ ਕਲੱਬ ਵੱਲੋਂ ਖੇਡਿਆ। ਉਸ ਤੋਂ ਬਾਅਦ ਹੁਣ ਤੱਕ NRI Nakodar kabaddi club ਦਾ ਤਕੜਾ ਹਿੱਸਾ ਬਣਿਆ ਹੋਇਆ ਹੈ। ਮੱਖਣ ਮੱਖੀ ਪੁੱਛੇ ਦੱਸਦਾ ਹੈ ਕਿ ਉਸ ਦਾ ਸਭ ਤੋਂ ਫੇਵਰੇਟ ਮੈਚ ਘਰਿਆਲੇ ਕੱਪ 'ਤੇ ਸੀ। ਉਹ 2011 ਵਿੱਚ ਉਸਨੇ ਪਹਿਲੀ ਵਾਰ ਮੋਟਰਸਾਈਕਲ ਜਿੱਤਿਆ ਸੀ। ਜੇਕਰ ਗੱਲ ਕਰੀਏ ਹੋਏ ਹੋਏ ਸਨਮਾਨਾਂ ਦੀ, ਤਾਂ 2011 ਵਿੱਚ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲਿਆਂ ਨੇ ਸਪਲੈਂਡਰ ਮੋਟਰਸਾਈਕਲ ਨਾਲ ਸਨਮਾਨ ਕੀਤਾ। ਫਿਰ ਅਨੰਦਪੁਰ ਸਾਹਿਬ ਸਕਾਰਪੀਓ ਗੱਡੀ ਨਾਲ ਸਨਮਾਨ ਹੋਇਆ। ਯੂਕੇ ਟੂਰ ਦੌਰਾਨ ਬੈਸਟ ਪਲੇਅਰ ਵਜੋਂ ਮੱਖਣ ਮੱਖੀ ਨੂੰ 2500 ਪਾਉਂਡ ਨਾਲ ਸਨਮਾਨਿਤ ਕੀਤਾ ਗਿਆ। ਮੱਖਣ ਮੱਖੀ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲਿਆਂ ਨੂੰ ਆਪਣਾ ਉਸਤਾਦ ਮੰਨਦਾ ਹੈ। ਦੋਸਤੋ, ਤੁਹਾਨੂੰ ਅੱਜ ਦੀ ਇਹ ਮੱਖਣ ਮੱਖੀ ਦੀ ਬਾਇਓਗ੍ਰਾਫੀ ਕਿਸ ਤਰ੍ਹਾਂ ਲੱਗੀ? ਜੇ ਸਾਡੀ ਵੀਡੀਓ ਪਸੰਦ ਆਈ ਤਾਂ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ ਅਤੇ ਨਾਲ ਹੀ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਹੋਰ ਕਿਹੜੇ ਪਲੇਅਰ ਦੀ ਬਾਇਓਗ੍ਰਾਫੀ ਦਿਖਾਈ ਜਾਵੇ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।